ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ।
ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੀ ਵੀਡੀਓ ਦੇਖਿਆ ਕਰੋ ਗੌਰ ਨਾਲ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ।
ਲਾਈਕ ਕਰਿਆ ਕਰੋ।
ਗੱਲਾਂ ਤੇ ਅਸਰ ਵੀ ਕਰਿਆ ਕਰੋ, ਗਾਹਾਂ ਵੀ ਪਹੁੰਚਾਇਆ ਕਰੋ।
ਹੈ ਬਾਈ ਰਾਜ?
ਹਾਂ ਬਾਈ।
ਚੱਲ ਗੱਲਾਂ ਤਾਂ ਬਾਈ ਠੀਕ ਹੈ ਯਾਰ, ਪਹਿਲਾਂ ਵੀ ਆਪਣੇ ਵੱਡ ਵਡੇਰੇ ਟਾਈਮ ਪਾਸ ਕਰਦੇ ਸੀਗੇ, ਨਾਲੇ ਟਿੱਬੇ ਸੀਗੇ, ਨਾਲੇ ਕਬੀਲਦਾਰੀਆਂ ਸੈੱਟ ਤੀ, ਸਾਰਾ ਕੁਛ ਤੀ, ਨਾਲੇ ਆਹੀ ਪਾਣੀ ਦੀ ਨਾਲੇ ਕਿੰਨੀ ਬਚਤ ਸੀ।
ਉਹ ਤਾਂ ਗੱਲ ਸੁਣ ਮੇਰੀ।
ਹਾਂ।
ਗੱਲ ਤਾਂ ਤੈਂ ਛੇੜ ਲਈ ਚੱਲ ਅੱਜ।
ਹਾਂ।
ਤੈਨੂੰ ਤਾਂ ਕੀ ਪਤਾ, ਤੂੰ ਕੱਲ੍ਹ ਦੀ ਭੂਤਨੀ ਸਿਵਾ ਜਦ ਜਵਾਕ ਹੈ।
ਹਾਂ।
ਮੈਨੂੰ ਸਾਰਾ ਪਤਾ ਯਾਰ।
ਹਾਂ, ਮੈਂ ਉਹੀ ਪੁੱਛਿਆ
ਆਹ ਦੇਖ ਲੈ ਤੂੰ, ਜਿੰਨਾ ਉਦੋਂ ਨਜ਼ਾਰਾ ਲੈ ਗਏ,
ਹਾਂ,
ਉਹ ਵਰਗਾ ਨਜ਼ਾਰਾ ਨਹੀਂ ਹੈਗਾ।
ਉਹੀ ਗੱਲ ਪੁੱਛੀ ਮੈਂ ਤੈਨੂੰ।
ਜਿੱਥੇ ਕਿਤੇ ਮੈਸਾਂ ਖੜੀਆਂ ਹੁੰਦੀਆਂ ਕੇਰਾਂ, ਹੁਣ ਮੈਂ ਤੈਨੂੰ ਦੱਸਦਾ ਗੱਲ।
ਹਾਂ।
ਜਿਹੜੇ ਟਿੱਬੇ ਤੇ, ਟਿੱਬੇ ਨੇ ਇੰਨਾ ਬਚਾਓ ਕਰਿਆ ਆਪਣੇ ਪਿੰਡ ਦਾ, ਬਾਬੇ ਸਿੱਧਰ ਕੋਲੇ ਇਹਨਾਂ ਦਾ ਆਤਮਿਕ ਕਿੱਲਾ ਹੈ ਨਾ ਜਿਹੜਾ, ਉਹ ਉੱਚਾ ਸੀ।
ਹਾਂ, ਹਾਂ, ਉੱਚਾ ਸੀ।
ਉਦੋਂ ਲੱਗਦੇ ਸਾਡੇ ਨਾਂ ਤੇ। ਮੈਨੂੰ ਮਾੜੀ ਮਾੜੀ ਸੁਰਤ ਹੈ, ਮੇਲੇ ਦੰਦਿਆਲ ਹੁਣ ਸਾਰੀ ਸੁਰਤ ਹੈ। ਦੱਸਦੇ ਹੁੰਦੇ ਨੇ ਬੰਦੇ, ਆਹ ਤੁਹਾਡੇ ਭੋਲੇ ਕੌਰ ਹੋਣੀ ਸਾਰੇ ਦੱਸਦੇ ਹੁੰਦੇ।
ਹਾਂ, ਮੈਂ ਤਾਂ ਤਾਂਹੀਓ ਪੁੱਛਿਆ।
ਸਾਰੇ ਪਿੰਡ ਦਾ ਮਾਲ ਇੱਥੇ ਆ ਕੇ ਬੈਠੇ ਇੱਥੇ ਧਾਰਾਂ ਕੱਢਦੇ ਹੁੰਦੇ ਲੋਕ, ਇੱਥੋਂ ਹੀ ਬੁੜੀਆਂ ਬੱਤੀਆਂ ਧਾਰਾਂ ਚੋ ਕੇ ਲੈ ਕੇ ਜਾਂਦੀਆਂ।
ਬਹਿੰਦਾ।
ਜਿਹੜੇ ਟਿੱਬੇ ਤੇ, ਇਹ ਕੋਈ ਆਪਣਾ ਨੁਕਸਾਨ ਨਹੀਂ ਕਰਦੇ ਤੇ।
ਉਹੀ ਗੱਲ ਪੁੱਛੀ ਆ ਵੀ ਉਦੋਂ ਵੀ ਲੋਕ ਜਾਂ ਕਿੱਡੇ ਕਾਮਯਾਬ ਸੀ। ਇਹ ਗੱਲ ਪੁੱਛੀ ਆ ਮੈਂ ਤੇਰੇ ਤੋਂ ਵੀ ਤੈਨੂੰ ਉਹ ਗੱਲਾਂ ਦਾ ਪਤਾ ਹੈ।
ਹਾਂ।
ਵੀ ਹੁਣ ਨਾਲੇ ਤਾਂ ਬਾਈ ਦੇਖ ਵਾਹਣ ਪੱਧਰ ਹੋ ਗਏ, ਚੰਗੇ ਵਧੀਆ ਬੋਰ ਲੱਗ ਗਏ ਹੈਂ, 250-250, 300-300 ਤੇ ਕੈਵਟੀਆਂ ਲੱਗੀਆਂ ਹੋਈਆਂ ਨੇ, ਓਕੇ ਆ ਸਾਰੇ ਸੰਦ ਨੇ, ਵੀ ਹੁਣ ਕੀ ਹੋ ਗਿਆ?
ਹੁਣ ਬੋਰ ਤਾਂ ਯਾਰ ਬੋਰ, ਬੋਰ ਤਾਂ ਲੱਗ ਗਏ।
ਹਾਂ।
ਜ਼ਮੀਨ ਵੀ ਚੱਕ ਕੇ ਪੱਧਰ ਕਰਤੀ।
ਪੱਧਰ ਕਰ ਲਈ।
ਕੋਠੀਆਂ ਵੀ ਪਾ ਲੀਆਂ।
ਹਾਂ।
ਫਰਦ ਕਿਸੇ ਦੀ ਜ਼ਮਾਨਤ ਕਰਾਉਣ ਨੂੰ ਹੈ ਨਹੀਂ।
ਹੈ ਨਹੀਂ, ਉਹੀ ਤਾਂ ਗੱਲ ਮੈਂ ਤੈਨੂੰ ਦੱਸਦਾ ਯਾਰ।
ਕਰਿਆ ਤਾਂ ਕੁਛ ਨਹੀਂ।
ਨਾ, ਕਰਿਆ ਕੁਛ ਨਹੀਂ, ਖਤਮ ਹੋਈ ਜਾਂਦੀ ਨਵੀਂ ਪੀੜ੍ਹੀ।
ਉਦੋਂ ਬਜ਼ੁਰਗ 2 ਮਣ ਮਿਰਚਾਂ, ਮਣ ਕਪਾਹ ਲੈ ਕੇ ਜਾਂਦੇ ਹੁੰਦੇ।
ਹਾਂ।
ਬਸ ਸੁੱਕੀ ਚਾਹ ਮੁੱਲ ਲਿਆਉਂਦੇ, ਗੁੜ ਬਥੇਰਾ ਹੁੰਦਾ ਘਰੇ, ਨੂਣ ਮਿਰਚ ਸਾਰਾ ਸੌਦਾ ਪੱਤਾ ਘਰ ਦੀ ਦੀ, ਮਿਰਚ ਹਲਦੀ ਸਾਰਾ ਕੁਛ ਘਰ ਦੀ ਦੀ।
ਉੱਥੋਂ ਵੀ ਨਗਦ ਲੈ ਕੇ ਮੁੜਦੇ ਸੀ।
ਹਾਂ, ਬਸ 150 ਰੁਪਏ ਦੀ, 200 ਦੀ, 400 ਦੀ, 400 ਦੀ ਗੜੀ, 20-30 ਰੁਪਏ ਚਾਹ ਲਿਆਉਂਦੇ।
ਚਾਹ ਲਿਆਉਂਦੇ, ਹਾਂ।
ਬਸ ਆ ਕੇ ਇੱਥੇ ਆਪਦਾ ਕੰਮ ਧੰਦਾ ਕਰੀਏ, ਕੰਮ ਧੰਦੇ ਤੇ ਧਿਆਨ ਸੀ।
ਧਿਆਨ ਤੀ।
ਹਾਂ।
ਸਾਰੀ ਚੀਜ਼ ਆਪਦੇ ਘਰੇ ਹੁੰਦੀ ਤੀ।
ਘਰੇ ਹੁੰਦੀ ਸੀ।
ਹੈਂ?
ਹਾਂ।
ਹੁਣ ਤਾਂ ਯਾਰ ਫਿਰ ਉਹਦੇ ਹੋਰ ਵੀ ਤੀ ਬਾਈ, ਉਦੋਂ ਇਹ ਚੀਜ਼ ਦੀ ਰੋਕ ਟੋਕ ਤਾਂ ਨਹੀਂ ਤੀ, ਚੰਗੇ ਉਦੋਂ ਨਸ਼ੇ ਤੀ।
ਬਾਈ ਨਸ਼ੇ ਕੀ ਤੇ ਯਾਰ, ਸਾਡੇ ਝੁੰਬਿਆਂ ਕੋਲ ਹੀ ਲਾ ਲੈ ਤੂੰ, ਭੈਣ ਚੋਦ ਐਂ ਕਿਆਰੀ ਨੇ ਕਿਆਰੀ ਜਿਹਦੇ ਖੇਤ ਚ ਵੜ ਜਾਂਦੇ, ਡੋਡੇ ਖੜੇ ਹੁੰਦੇ।
ਹਾਂ, ਹਾਂ।
ਅਗਲਾ ਚਾਹ ਚ ਪਾਉਂਦਾ, ਕਿਹੜਾ ਮੁੱਲ ਲੈਂਦੀ?
ਕਿਹੜਾ ਮੁੱਲ ਲੈਂਦਾ?
ਹੁਣ 5000 ਦਾ ਉਹੀ ਡੋਡਿਆਂ ਦਾ ਰੇਟ ਜਿਹੜੇ ਆਪਣੇ ਖੇਤ ਹੁੰਦੇ ਨੇ 5000 ਦਾ ਹੋ ਰਿਹਾ।
ਹਾਂ।
ਇਹ ਤਾਂ ਗੱਲ ਤੂੰ ਮੰਨਦਾ ਹੈ।
ਵੀ ਯਾਰ ਵੀ ਮਾੜਾ ਮੋਟਾ ਵੀਰ ਮੇਰਿਆ ਗੌਰਮੈਂਟ ਨੂੰ ਯਾਰ ਚਾਹੀਦਾ ਨਹੀਂ ਯਾਰ?
ਮਾੜਾ ਮੋਟਾ ਇਹ ਗੌਰਮੈਂਟ ਦੇ ਹੱਥ 'ਚ ਹੀ ਹੈ ਸਾਰੀ ਰਫਲ।
ਸਾਰੀ ਰਫਲ, ਹਾਂ, ਦਾਰੂ ਦੇ ਵੀ ਯਾਰ ਠੇਕੇ ਕਰੇ ਪਏ ਨੇ।
ਕੇਰਾਂ ਚਲਾ ਦੇ ਵਾਧੂ ਹੈ। ਇਹ ਹਾੜੇ ਕੱਢਣ ਆਉਂਦੇ ਨੇ ਵੋਟਾਂ ਨੂੰ।
ਹਾਂ।
ਇਕੱਠ ਕਰ ਲਓ, ਸਰਪੰਚਾਂ ਨੂੰ ਬੁਲਾ ਲਓ, ਮੈਂਬਰਾਂ ਨੂੰ ਬੁਲਾ ਲਓ, ਲੰਬਰਦਾਰਾਂ ਨੂੰ ਬੁਲਾ ਲਓ।
ਹਾਂ।
ਮੈਂ ਕਹਿੰਦਾ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ।
ਨਾਲੇ ਬੁਲਾਉਣ ਦੀ ਲੋੜ ਨਹੀਂ, ਨਾਲੇ ਪੰਜਾਬ ਦੇ ਮੁੰਡਾ, ਸਾਰੀ ਜਿਹੜੀ ਨਵੀਂ ਪੀੜ੍ਹੀ ਹੈ, ਜਮਾਂ ਬਾਈ ਬਚ ਰਹੂ।
ਨਾਲੇ ਇਹਨਾਂ ਨੇ ਇੱਕ ਆਮ ਆਦਮੀ ਪਾਰਟੀ ਤਾਂ ਬਣਾ ਲਈ, ਆਮ ਆਦਮੀ ਪਾਰਟੀ ਤਾਂ ਫੇਰ ਹੁੰਦੀ ਹੈ ਜੇ ਹਰੇਕ ਬੰਦੇ ਦੀ ਖੁਆਇਸ਼ ਪੂਰੀ ਹੋਵੇ।
ਖੁਆਇਸ਼ ਪੂਰੀ, ਹਰੇਕ ਦੀ ਗੱਲ ਸੁਣੀ ਜਾਵੇ।
ਗੱਲ ਸੁਣੀ ਜਾਵੇ।
ਨਾਂ ਧਰਿਆ ਨੇ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਵੀ ਯਾਰ ਭਗਵੰਤ ਮਾਨ ਦੇ ਹੱਥ 'ਚ ਆ ਯਾਰ, ਸਾਰਾ ਕੁਝ ਕਰ ਸਕਦਾ ਬਾਈ।
ਮੈਂ ਕਹਿੰਦਾ ਲੈ, ਮੁੱਖ ਮੰਤਰੀ ਹੈ ਯਾਰ, ਰਾਜਾ ਹੈ ਅੱਜ।
ਹੁਣ ਮੈਂ ਅੱਜ ਤੈਨੂੰ ਆਹ ਗੱਲ ਕਹਿ ਤੀ ਵੀ ਇਹ ਚੀਜ਼ ਹੋਣੀ ਚਾਹੀਦੀ ਹੈ।
ਹਾਂ।
ਇਹੀ ਮੁੱਖ ਮੰਤਰੀ ਆ ਪੰਜਾਬ ਦਾ ਅੱਜ, ਇਹ ਸੈਂਟਰ ਨੂੰ ਗਾਹਾਂ ਕਹਿ ਨਹੀਂ ਸਕਦਾ ਬਾਈ?
ਕਹਿ ਸਕਦਾ ਬਾਈ।
ਹੈਂ? ਯਾਰ ਜੇ ਇਹ ਚੀਜ਼ ਬਣ ਜੇ, ਸਾਰੇ ਹੀ ਪੰਜਾਬ ਬਚ ਰਹੇ ਬਾਈ।
ਬਾਈ ਮੇਰੀ ਗੱਲ ਹੁਣ, ਹੁਣ ਤੂੰ ਲਾ ਲੈ ਵੀ ਜਦੋਂ ਉਦੋਂ ਖੇਤੀ ਹੁੰਦੀ ਸੀ।
ਹਾਂ।
ਤੂੰ ਐਂ ਲਾ, ਆਹ ਜਿਹੜੀਆਂ ਦਾਲਾਂ ਦੂਲਾਂ, ਮੂੰਗੀ, ਮੋਠ, ਮਾਂਹ, ਸਪਰੇਅ ਨਹੀਂ ਹੁੰਦਾ, ਛੱਲਾ ਨਹੀਂ ਹੁੰਦਾ ਸੀ।
ਘਰ ਦੇ ਹੁੰਦੇ।
ਕੁੱਲ ਚੀਜ਼ ਘਰੇ ਹੁੰਦੀ।
ਘਰੇ ਹੁੰਦੀ।
ਗੁੜ ਛੱਤਣ ਨਾਲ ਲੱਗਿਆ ਹੁੰਦਾ ਹੈ।
ਸਹੀ ਗੱਲ, ਟਾਂਡਾਂ ਭਰੀਆਂ
ਹੁਣ ਮੈਨੂੰ ਐਂ ਦੱਸ ਦੇ, ਕਿਸੇ ਦੇ ਜਵਾਕ ਜੇ ਰੋਂਦਾ ਘੋਂਦਾ ਗੁੜ ਦੀ ਰਲੀ ਮੰਗ ਜੇ, ਹਾਂ। ਕਿਸੇ ਦੇ ਘਰੋਂ ਗੁੜ ਨਹੀਂ ਥਿਆਉਂਦਾ।
ਨਹੀਂ ਥਿਆਉਂਦਾ ਬਾਈ।
ਹੋ।
ਸੀਰਾ, ਸੀਰਾ ਦਾ।
ਮੇਰੀ ਸੁਰਤ 'ਚ ਬਾਈ ਜਿੰਨਾ ਕੁ, ਤੈਨੂੰ ਤਾਂ ਮੈਥੋਂ ਜ਼ਿਆਦਾ ਹੀ ਪਤਾ ਹੈ, ਮੈਂ ਤਾਂ ਹਲੇ ਕੱਲ੍ਹ ਦੀ ਜਵਾਕ ਹਾਂ। ਹਰੇਕ ਦੀਆਂ ਟਾਂਡਾਂ ਗੁੜ ਨਾਲ ਭਰੀਆਂ ਚੀਜ਼, ਜੋ ਵੀ ਕੰਮ ਕਰਨਾ ਸਵੇਰੇ ਉੱਠ ਕੇ ਕੁੱਲ ਚੀਜ਼ ਆਪਦੇ ਘਰੇ ਹੁੰਦੀ ਸੀ।
ਆਪਣੇ ਪਿੰਡ ਦੇ ਵਿੱਚ ਯਾਰ 13 ਘਲਾੜੀਆਂ ਘਲਾੜ ਮੈਂ ਦੇਖ ਲਏ।
ਹਾਂ।
ਸਮਝਿਆ ਗੱਲ? ਜਿੱਥੇ ਆਦਮੀਆਂ ਘਰ ਹੈ, ਇੱਕ ਦੂਜੀ ਘਲਾੜੀ ਆਈ ਇੱਥੇ।
ਅੱਛਾ।
ਹਾਂ, ਪਹਿਲੀ ਘਲਾੜੀ ਸਭ ਤੋਂ ਪਹਿਲਾਂ ਥੇਹ ਤੇ ਹੁੰਦੀ।
ਇਹ ਮੈਨੂੰ ਯਾਰ ਕਾਰਨ ਇਹ ਲੱਗਦਾ ਬਾਈ, ਤੈਨੂੰ ਵੱਧ ਪਤਾ ਹੈ, ਵੀ ਸਾਰੇ ਇਹ ਯਾਰ ਨਸ਼ੇ ਨੇ ਮਾਰਤੇ ਸਾਰੀ ਪੀੜ੍ਹੀ।
ਕਾਹਨੂੰ ਮਾਰਤੇ ਨਸ਼ੇ ਨੇ? ਹੁਣ ਤੂੰ ਨਸ਼ੇ ਨੇ ਕਿੰਨਾ ਕੁ ਮਾਰਤਾ, ਤੂੰ ਵੀ ਜੀਰੀ ਲਾਈ ਖੜਾ ਹੈ।
ਹਾਂ।
ਉਹ ਸਾਹਮਣੇ ਦਿੰਦੀ ਹੈ ਪੁੰਡੀ, ਉਹ ਵੀ ਕਿਸੇ ਨੇ ਬੀਜੀ ਹੋਈ ਹੈ।
ਹਾਂ।
ਜੇ ਆਪਾਂ ਚੋਰੀ ਪੱਟਣ, ਗੰਨਾ ਪੱਟਣ ਜਾਈਏ, ਹੁਣ ਕੱਦੂ ਤੇਰੇ ਨੇ, ਆਇਆ ਮੈਂ ਖੇਤ ਗੇੜਾ ਮਾਰਨ, ਕੱਸ ਮੈਂ ਕੱਦੂ ਲੈ ਕੇ ਜਾਣਾ, ਮੈਂ ਮੇਰੀਆਂ ਬਾਹਾਂ ਵੱਢੀਆਂ ਨੇ, ਆਪਦੇ ਲਾ ਸਕਦਾ।
ਹਾਂ। ਆਪਦੇ ਨਹੀਂ ਬੀਜ ਸਕਦਾ।
ਕਰ ਸਕਦੇ ਆ ਗੱਲ ਕਰ, ਖੇਤ ਹੀ ਨਹੀਂ ਜਾਂਦਾ, ਕਰੂ ਕੀ?
ਜਾਂਦੇ ਨਹੀਂ ਬਾਈ ਕੋਈ। ਨਾ।
ਖੇਤ ਹੀ ਨਹੀਂ ਜਾਂਦਾ ਕੋਈ। ਹੈਂ? ਕੋਈ ਦਿਖਾ ਮੈਨੂੰ, ਹੈਗਾ ਬੰਦਾ ਕੋਈ ਦੇਖ।
ਨਾ, ਕਿਤੇ ਤੱਕ ਨਿਗਾਹ ਮਾਰ
ਜਾਂਦੇ, ਕੋਈ ਹੈਗਾ ਬੰਦਾ? ਆਪਾਂ ਚਾਹ ਪੀ ਲਈ ਉਰੇ, ਚਾਹ ਕਰ ਲਈ, ਕਿੰਨਾ ਮਨ ਲੱਗਿਆ ਹੈ।
ਕਿੰਨਾ ਜੀ ਲੱਗਿਆ ਬੈਠੇ। ਹੈਂ? ਉਹੀ ਗੱਲ ਕਰਦੇ ਆ ਵੀ ਆਪਣਾ ਕਹਿਣ ਦਾ ਭਾਵ ਭਰਾਵਾ ਇਹੀ ਹੈ, ਜੇ ਕਿਤੇ ਇਹ ਚੀਜ਼ ਦੇ ਠੇਕੇ ਬਣ ਜਾਣ, ਤੂੰ ਮੈਨੂੰ ਇੱਕ ਜਵਾਨ ਮਰਿਆ ਦਿਖਾ ਦੀਂ। ਹੁਣ ਜੋ ਵੀ ਮਰਦਾ ਹੈ, ਹੱਥ 'ਚ ਟੀਕਾ ਹੁੰਦਾ ਹੈ।
ਕੋਈ ਵੀ ਨਹੀਂ ਮਰਦਾ ਯਾਰ, ਸਭ ਖਤਮ ਹੋ ਜੂ ਬਿਲਕੁਲ।
ਹਾਂ।
ਸਭ ਆਪਦਾ ਕੰਮ ਕਰਿਆ ਕਰਨਗੇ, ਆਪਦੀਆਂ ਸਹੀ ਕਬੀਲਦਾਰੀਆਂ ਚਲਾਉਣਗੇ। ਓਕੇ। ਠੀਕ ਹੈ। ਹੁਣ ਤੂੰ ਲਾ ਲੈ ਕਚਹਿਰੀਆਂ ਦੇ ਵਿੱਚ ਵਗ ਜਾ, ਕਿੰਨੇ ਤਲਾਕਾਂ ਦੇ ਕੇਸ ਚੱਲਦੇ ਨੇ।
ਬਹੁਤ।
ਉਹ ਚਿੱਟੇ ਕਾਰਨ ਹੀ ਚੱਲਦੇ ਨੇ।
ਚਿੱਟੇ ਦਾ ਕਾਰਨ ਆ, ਹਾਂ।
ਨਾਲੇ ਕੁੜੀਆਂ ਪਾਲ ਕੇ ਦਿੰਨਾ 18 ਸਾਲ ਦੀ ਕਰਕੇ, ਨਾਲੇ ਬਗਾਨੇ ਘਰੇ ਜਾ ਕੇ ਛਿੱਤਰ ਖਾਂਦੀਆਂ।
ਛਿੱਤਰ ਖਾਂਦੀਆਂ ਨੇ, ਸਹੀ।
ਐਂ ਤਾਂ ਨਹੀਂ ਪਾਉਂਦੇ ਯਾਰ ਆਪਾਂ।
ਨਾ।
ਹੈਂ? ਵੀ ਇਹ ਬਰਬਾਦੀ ਦਾ ਜਿਹੜਾ ਰਸਤਾ ਹੈ, ਉਹ ਰੋਕ ਕੌਣ ਸਕਦਾ? ਸਰਕਾਰ।
ਸਰਕਾਰ ਰੋਕ ਸਕਦੀ ਹੈ।
ਮੈਂ ਕਹਿੰਦਾ ਜਮਾਂ ਨਾ ਹਟਾਵੇ ਚਿੱਟਾ, ਪੁਲਿਸ ਦੇ ਠੇਕੇ ਕਰਦੇ, ਲੋੜ ਨਹੀਂ, ਚਿੱਟਾ ਲੈਂਦੇ ਹੀ ਨਹੀਂ ਕੋਈ। ਹੁਣ ਜਿਹਨੇ ਪੀਣੀ ਨਹੀਂ, ਉਹ ਕਿੰਨਾ ਕੁ ਆਉਂਦਾ ਠੇਕੇ 'ਚ?
ਉਹੀ ਗੱਲ ਕਰਦੇ ਆ, ਹੁਣ ਅਗਲਾ ਕਹਿੰਦਾ ਯਾਰ ਵੀ ਠੇਕੇ ਐਂ ਹੋ ਜਾਊ, ਬਰਬਾਦ ਹੋ ਜਾਊਗਾ। ਹੁਣ ਆਹ ਤੂੰ ਨਿਗਾਹ ਮਾਰ ਲੈ, ਜਿਹਨੇ ਪੀਣੀ ਹੈ, ਉਹੀ ਲੈ ਕੇ ਆਊਗਾ।
ਹਾਂ।
ਉਹ ਮੈਨੂੰ ਤੂੰ ਇਕੱਠ ਦਿਖਾ ਦੇ ਠੇਕੇ ਮੂਹਰੇ।
ਹੁਣ ਯਾਰ ਜਿਹਦੇ ਆਟਾ ਮੁੱਕਿਆ ਉਹੀ ਚੱਕੀ ਤੇ ਜਾਊ।
ਉਹੀ ਚੱਕੀ ਤੇ ਜਾਊਗਾ, ਉਹ ਦੂਜੇ ਨੂੰ ਕੀ ਲੋੜ ਹੈ?
ਲੋੜ ਨਹੀਂ ਹੈਗੀ।
ਇਹ ਤਾਂ ਪੰਜਾਬ ਸਰਕਾਰ ਦੇ ਹੱਥ 'ਚ ਹੈ ਗੱਲ ਤਾਂ, ਹੈਂ?
ਹੁਣ ਦੇਖ, ਆਪਾਂ ਨੂੰ ਸਰਕਾਰ ਨੇ ਕੱਸੀ ਦਾ ਪਾਣੀ ਆ, ਕਿੰਨਾ ਸੰਭਾਲ ਸੰਭਾਲ ਦਿੰਦੀ, ਆਪਾਂ ਨੂੰ ਪਾਈਪ ਲਾਈਨ ਪਾ ਕੇ।
ਪਾਈਪ ਲਾਈਨ ਪਾ ਕੇ ਦਿੰਦੀ ਹੈ, ਸਹੀ ਗੱਲ ਹੈ ਜੀ।
ਆਪਾਂ ਮੋਟਰਾਂ ਜਿਹਦਾ ਹੁਣ 2 ਵਜੇ ਵਾਰੀ ਹੈ, ਉਹ ਫਲਾਣਾ ਐਤਕੀਂ ਤਾਂ ਤੂੰ ਹੀ ਲਾ ਲਈਂ, ਆਪਦੇ ਖੇਤ 'ਚ ਨਹੀਂ ਪਾਉਣਾ।
ਨਾ, ਸਹੀ ਗੱਲ ਹੈ।
ਆ ਗਾਹਾਂ ਜਾ ਕੇ ਦੇਖ, ਪਾਣੀ ਦੀ ਇੰਨੀ ਕਦਰ ਹੈ, ਤੈਨੂੰ 2 ਮਿੰਟ ਵੀ ਧਾਰੇ ਨਹੀਂ ਮਿਲਦੇ।
ਨਹੀਂ ਮਿਲਦੇ।
ਉਹਨਾਂ ਨੂੰ ਲੋੜ ਹੈ, ਤੇਹ ਹੈ, ਭੁੱਖ ਹੈ।
ਭੁੱਖ ਹੈ। ਹਾਂ, ਇੱਧਰ ਟੱਪ ਜਾ।
ਹਾਂ, ਟੱਪ ਜਾ। ਪਾਣੀ ਦਾ ਸਰਕਾਰ ਨੇ ਛੱਲਾਂ ਮਾਰਤੀਆਂ।
ਦਰਿਆਪੁਰ ਕੰਨੀ ਟੋੜ ਫੁੱਲ।
ਲਾਈਟ ਦੀ, ਪਾਣੀ ਦੀ ਛੱਲਾਂ ਮਾਰਤੀਆਂ ਸਰਕਾਰ ਨੇ। ਪਰ ਜੇ ਇੱਕ ਪੋਸਤ ਦੀ ਖੇਤੀ ਛੱਲ ਮਾਰਦੇ, ਮੈਂ ਕਹਿੰਦਾ ਲੋੜ ਹੀ ਨਹੀਂ ਵੋਟਾਂ ਮੰਗਣ ਦੀ।
ਜਮਾਂ ਜੀ, ਆਏ ਸਾਲ ਜਿਹੜੀ ਡੇਟ ਹੁੰਦੀ ਆ, ਉਹ ਡੇਟ ਤੇ ਸਿੱਧਾ ਮੁੱਖ ਮੰਤਰੀ ਹੈ।
ਆਖਰੀ ਹੈ, ਹਾਂ। ਹੈਂ? ਸਭ ਕੁਝ ਬਣ ਜੂ।
ਸਭ ਕੁਝ ਬਣ ਸਕਦਾ ਹੈ, ਜੇ ਸਰਕਾਰ ਕਰੇ। ਹੱਥ 'ਚ ਹੈ ਗੱਲ।
ਆਪਾਂ ਤਾਂ ਇੱਕ ਗੱਲ ਕਹਿਣਾ ਯਾਰ, ਸਾਰੇ ਬੂਟੇ ਬਾਟੇ ਲਾਓ ਆਪਦੇ, ਹਰਿਆਲੀ ਖੇਤਾਂ 'ਚ ਬੈਠਣ ਜੋਗਰਾ ਆਪਦਾ ਫਲਦਾਰ ਬੂਟੇ ਲਾਓ, ਹੈਂ।
ਹਾਂ, ਸਹੀ ਗੱਲ।
ਜਿਹੜੀ ਕੋਈ ਚੰਗੀ ਨਰਸਰੀ ਹੈ ਕਿਤੋਂ, ਹੈਂ। ਆ ਹੁਣ ਆਪਣੇ ਆਧਾਰ ਕਾਰਡ ਤੇ ਮੈਨੂੰ ਲੱਗਦਾ ਵੀ 15, ਪਤਾ ਨਹੀਂ 20 ਬੂਟੇ ਮਿਲਦੇ ਨੇ। ਲਿਆ ਕੇ ਖੇਤ ਆਪਦੇ ਬਈ ਡੇਕਾਂ ਡੂਕਾਂ ਜਿਹੇ ਜਿਹੇ ਬਣਦੇ ਨੇ, ਜੀ ਆਪਣੇ ਹੱਥ 'ਚ ਉਹ ਕਰੋ।
ਉਹ ਕਰੋ। ਆਹ ਚੀਜ਼ ਦੀ ਆਪਾਂ ਗੱਲ ਕਰਦੇ ਹਾਂ ਗੌਰਮੈਂਟ ਦੇ ਹੱਥ 'ਚ। ਸਾਰੀ 5 ਮਿੰਟ ਦੀ ਖੇਡ ਆ ਬਾਈ, ਜੇ ਕਰਨੀ ਹੋਵੇ।
ਇਹਦਾ ਯਾਰ ਮੈਂ ਤੈਨੂੰ ਦੱਸਦਾ, 5 ਮਿੰਟ ਦੀ ਖੇਡ ਹੈ। ਤੂੰ ਕਿਸੇ ਤਾਂ ਪਹੀ ਪੈ ਜਾ, ਕਿਸੇ ਵੱਟ ਤੇ ਚੜ੍ਹ ਜਾ। ਜੇ ਕੋਈ ਬੰਦਾ ਖਰਾਬੀ ਕਰਦਾ, ਮੰਨ ਲੈ ਮੈਂ ਲਾ ਲੈ ਵੀ ਹੈਂਡੀਕੈਪਡ ਬੰਦਾ, ਮੈਂ ਠੇਕੇ ਦਿੰਦਾ, ਖੇਤੀ ਨਹੀਂ ਕਰਦਾ। ਜੇ ਗੁਆਂਢੀ ਮੇਰੀ ਵੱਟ ਵੱਢੀ, ਉਹ ਕਿੰਨੀ ਕੁ ਰਲਾ ਲੂਗਾ? ਦੋ ਖਿੱਟਾਂ ਰਲਾ ਲੂ, ਤਿੰਨ ਰਲਾ ਲੂ, ਚਾਰ ਰਲਾ ਲੂ, ਹੈਂ?
2-4 ਸਾਲ ਬਾਅਦ ਉਹਦੀ
ਜੇ ਉਹਨੇ ਲੁਧਿਆਣੇ ਕੰਨੀ ਨੂੰ ਰਾਹ ਪਾ ਲਿਆ, ਉਹ ਸਾਰਾ ਕੁਝ ਵਿੱਚ ਹੀ ਤੁਰ
ਸਾਰਾ ਕੁਝ, ਸਹੀ ਗੱਲ।
ਕੁਛ ਨਹੀਂ ਹੁੰਦਾ ਹੁੰਦਾ ਕਿਸੇ ਦਾ ਰਾਹ ਹੈ ਜਿਹੜਾ ਤੁਰਨ ਵਾਲਾ। ਆਪਣਾ ਪੰਜਾਬ ਤਾਂ ਸੜਕਾਂ ਦੇ ਨਾਲ ਲੱਗ ਰਿਹਾ ਹੁਣ।
ਜਮਾਂ ਜੀ, ਸੜਕ ਤੇ ਇੱਕ ਜੀਰੀ ਨਹੀਂ ਲੱਗਦੀ। ਉਹਨੂੰ ਕਿਹੜਾ ਨਾ ਵਿੱਚ ਵੱਢ ਲੈਣ।
ਬੜਾ ਬੇਈਮਾਨਾ ਹੋ ਗਿਆ ਆਪਣੇ ਲੋਕਾਂ 'ਚ।
ਬੇਈਮਾਨੀ ਨੇ ਦੁਨੀਆ ਬਾਈ ਮਾਰ
ਦਿੱਤੀ। ਖਤਮ ਕਰਤੀ।
ਇਹ ਕੋਈ ਐ ਨਹੀਂ ਕਰਿਆ ਵੀ ਕੋਈ ਰੋਕੀ ਆਈ। ਸਾਡੀ ਤਾਂ ਆਹੀ ਬੇਨਤੀ ਹੈ ਭਰਾਵੋ, ਜੇ ਸਾਡੀ ਗੱਲ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।